ਡੀਆਈ ਸਾਹਿਬ ਤੇ ਐਸਐਸਪੀ ਸਾਹਿਬ ਦੀ ਹਦਾਇਤ ਦੇ ਉੱਤੇ ਅਸੀਂ ਕੈਸੋ ਆਪਰੇਸ਼ਨ ਇੱਥੇ ਕੀਤਾ। ਇਹਦੇ ਵਿੱਚ ਸਾਡੇ ਤੋਂ ਸੌ ਸਵਾ ਸੌ ਫੋਰਸ ਦੇ ਮੈਂਬਰ ਜਿਹੜੇ ਆ, ਉਹ ਅਸੀਂ ਇਨਵੋਲਵ ਕੀਤੇ ਇਹਦੇ ਵਿੱਚ, ਤੇ ਵੱਖ-ਵੱਖ ਟੀਮਾਂ ਬਣਾ ਕੇ ਸ਼ੇਖੂਪੁਰ ਮੁਹੱਲਾ ਤੇ ਬਾਕੀ ਹੋਰ ਏਰੀਆ, ਜੰਡਿਆਲੇ ਥਾਣੇ ਦੇ ਏਰੀਏ ਦੇ ਵਿੱਚ ਅਸੀਂ ਰੇਡ ਕੀਤੇ ਆ, ਜਿਹਦੇ ਦੌਰਾਨ ਸਾਨੂੰ ਛੇ ਬੰਦੇ ਜਿਹੜੇ ਆ ਹੁਣ ਤੱਕ ਅਰੈਸਟ ਹੋਏ ਆ, ਜਿਨ੍ਹਾਂ ਤੋਂ ਇੱਕ ਤੋਂ ਕੈਪਸੂਲ ਤੇ ਬਾਕੀਆਂ ਤੋਂ ਜਿਹੜੀ ਹੀਰੋਇਨ ਮਿਲੀ ਆ।
ਸਰ, ਇਹ ਪ੍ਰੋਫੈਸ਼ਨਲ ਜਿਹੜੇ ਫੜੇ ਆ ਕਿ?
ਹਾਂਜੀ, ਪ੍ਰੋਫੈਸ਼ਨਲ ਆ। ਬਾਕੀ ਤਾਂ ਹੁਣ ਸਾਡੇ ਅਜੇ ਹੁਣ ਪਰਚੇ ਦੇਣਗੇ ਜਿਹੜੇ ਜਿਹੜੇ ਆਈਓ ਨੇ ਫੜੇ ਆ। ਬਾਕੀ ਫਿਰ ਇਹਨਾਂ ਦੀ ਪੁੱਛਗਿੱਛ ਕਰਕੇ ਬਾਕੀ ਉਹਨਾਂ ਦਾ ਤੁਹਾਨੂੰ ਕੱਲ੍ਹ ਦੱਸਾਂਗੇ ਇਹਦੇ ਬਾਰੇ।
ਸਰ, ਹੈਰੋਇਨ ਫੜੀ ਕਿੰਨੀ ਫੜੀ ਗਈ ਹੈ?
ਹੀਰੋਇਨ ਕਿਸੇ ਤੋਂ ਪੰਜਾਹ ਗ੍ਰਾਮ ਆ, ਕਿਸੇ ਤੋਂ ਬਾਰਾਂ ਗ੍ਰਾਮ ਆ, ਇਸ ਤਰੀਕੇ ਨਾਲ ਅਜੇ ਮਿਲੀ ਆ। ਬਾਕੀ ਟੋਟਲ ਹੁਣ ਇਹ ਦੋਨੇ ਇਕੱਠੇ ਹੋਣਗੇ, ਫਿਰ ਪਤਾ ਲੱਗੂਗਾ ਸ਼ਾਮ ਤੱਕ।
ਟੋਟਲ ਕਿੰਨੀ ਕੁ ਜੀ? ਸੌ ਦੇ।
ਸਰ, ਨਸ਼ਾ ਤਾਂ ਕਾਫੀ ਫੜਿਆ ਵੀ ਜਾ ਰਿਹਾ, ਕਿ ਨਸ਼ਾ ਕਿਉਂ ਨਹੀਂ ਖਤਮ ਹੋ ਰਿਹਾ, ਕਿੱਥੋਂ ਆ ਰਿਹਾ?
ਨਸ਼ਾ ਤਾਂ ਦੇਖੋ ਜਿਹੜਾ ਆਉਣ ਦਾ ਤਾਂ ਤੁਹਾਨੂੰ ਵੀ ਪਤਾ, ਜਿਹੜਾ ਆਪਣਾ ਗੁਆਂਢੀ ਦੇਸ਼ ਆ ਪਾਕਿਸਤਾਨ, ਉੱਧਰੋਂ ਡਰੋਨ ਦੇ ਥਰੂ ਜਿਹੜਾ ਇਹ ਭੇਜ ਰਹੇ ਆ। ਤੇ ਬਾਕੀ ਜਿਹੜੀ ਹੈਗੀ ਆ, ਲੋਕ ਜਿਹੜੇ ਇਸ ਗਲਤ ਕੰਮ ਦੇ ਵਿੱਚ ਇਨਵੋਲਵ ਹੈਗੇ ਆ, ਦੇਖੋ ਉਹਨਾਂ ਨੂੰ ਸਜ਼ਾ ਵੀ ਕਰਵਾ ਰਹੇ ਆ ਤੇ ਪਲੱਸ ਉਹ ਅੰਦਰ ਵੀ ਜਾਂਦੇ ਆ, ਪਰ ਫਿਰ ਵੀ ਇਹ ਟਲਦੇ ਨਹੀਂ।
ਸਰ, ਜੰਡਿਆਲਾ ਗੁਰੂ ਦੇ ਵਿੱਚ ਸ਼ੇਖੂਪੁਰ ਮਹੱਲੇ ਦਾ ਹੀ ਕੈਸ਼ੂ ਆਪਰੇਸ਼ਨ ਕੀਤਾ ਜਾਂ ਹੋਰ ਵੀ ਮਹੱਲਿਆਂ ਦਾ ਜੀ?
ਨਹੀਂ ਨਹੀਂ ਅੱਜ ਸਾਰੇ ਹੀ ਆ ਜੀ, ਸ਼ੇਖੂਪੁਰ ਮੁਹੱਲਾ ਵੀ ਆ ਤੇ ਬਾਕੀ ਆਲੇ ਦੁਆਲੇ। ਅਸੀਂ ਅੱਜ ਅੱਜ ਫੋਰਸਸ ਅਸੀਂ ਕਾਫੀ ਬੁਲਾਈ ਸੀ, ਉਹਦੇ ਕਰਕੇ ਸਾਈਡਾਂ 'ਤੇ ਨਾਕੇ ਵੀ ਲਵਾਏ ਆ। ਜਿੱਥੇ ਜਿੱਥੇ ਸਾਨੂੰ ਇਨਫੋਰਮੇਸ਼ਨ ਸੀ ਜਿਹੜੇ ਬੰਦੇ ਮਾੜੇ ਆ, ਉਹਨਾਂ 'ਤੇ ਰੇਡ ਵੀ ਕੀਤੇ ਆ। ਇਹ ਉਸੇ ਦੌਰਾਨ ਹੀ ਇਹ ਸਾਰਾ ਕੁਛ ਜਿਹੜਾ ਰਿਕਵਰ ਹੋਇਆ।
ਸਰ, ਬਾਰਡਰ ਰੇਂਜ ਤੇ ਐਂਟੀ ਡਰੋਨ ਵੈਨ ਵੀ ਲ- ਚੱਲੀਆਂ, ਉਹਦੇ ਨਾਲ ਕੋਈ ਫਰਕ ਪਿਆ ਕੋਈ?
ਫਰਕ ਤਾਂ ਪਿਆ ਜੀ, ਫਰਕ ਤਾਂ ਪਿਆ ਉਸ ਚੀਜ਼ ਦੇ ਨਾਲ, ਪਰ ਫਿਰ ਵੀ ਇੰਨਾ ਏਰੀਆ ਹੈਗਾ, ਜੇ ਐਂਡ ਕੇ ਆ, ਇੱਧਰ ਹੋਰ ਗੁਜਰਾਤ, ਰਾਜਸਥਾਨ ਆ, ਹੁਣ ਜੇ ਕਿਹੜਾ ਬੰਦਾ ਕਿੱਧਰਲੀ ਸਾਈਡ ਦੀ ਲੈ ਆਉਂਦਾ, ਇਹ ਤਾਂ ਨਹੀਂ ਕੁਛ ਕਿਹਾ ਜਾ ਸਕਦਾ, ਲੇਕਿਨ ਉਹਨਾਂ ਚੀਜ਼ਾਂ ਦਾ ਫਰਕ ਪਿਆ।
ਸਰ, ਫਿਰੌਤੀਆਂ ਅਜੇ ਤੱਕ ਨਹੀਂ ਬੰਦ ਹੋ ਰਹੀਆਂ, ਕਿੰਨੇ ਬੰਦੇ ਫੜੇ, ਕਿੰਨੇ ਆਪਣਾ?
ਫਰੋਤੀਆਂ ਦੇ ਵੀ ਸਾਡੇ ਜਿੱਦਾਂ ਤੁਹਾਨੂੰ ਪਤਾ ਹੀ ਹੈ, ਇੱਥੇ ਪੰਸਾਰੀ ਵਾਲਿਆਂ ਦੇ ਹੋਏ ਸੀ, ਉਹ ਅਸੀਂ ਸਾਰੇ ਦੇ ਸਾਰੇ ਬੰਦੇ ਰਾਉਂਡ ਅਪ ਕਰ ਲਏ। ਉਹਦੇ ਵਿੱਚ ਸਾਡੇ ਫੋਰਸ ਦਾ ਮੱਤੇ ਵਾਲੇ ਏਰੀਏ ਦੇ ਵਿੱਚ ਐਨਕਾਊਂਟਰ ਵੀ ਹੋਇਆ, ਤੁਹਾਨੂੰ ਪਤਾ ਹੀ ਹੈ ਉਸ ਚੀਜ਼ ਦਾ ਵੀ। ਉਹ ਬੰਦੇ ਅਸੀਂ ਸਾਰੇ ਫੜ ਕੇ ਤਾਂ ਅੰਦਰ ਦੇ ਦਿੱਤੇ ਆ, ਅਜੇ ਰਿਮਾਂਡ 'ਤੇ ਆ ਸਾਡੇ ਕੋਲ।
ਸਰ, ਬਾਬਾ ਬਕਾਲਾ ਕੇ ਧੂੜ ਕੇ ਵੀ ਗੋਲੀ ਚੱਲੀ, ਉੱਥੇ ਵੀ ਫਾਇਰਿੰਗ ਹੋਈ ਹੈ।
ਹਾਂਜੀ, ਧੂਲਕੇ ਵੀ ਹੋਈ ਆ, ਉਹ ਵੀ ਟੀਮਾਂ ਲੱਗੀਆਂ, ਜਲਦੀ ਤੋਂ ਜਲਦੀ ਫੜ ਲਵਾਂਗੇ।
ਪਬਲਿਕ ਲਈ ਕੀ ਮੈਸੇਜ ਹੈ?
ਪਬਲਿਕ ਲਈ ਇਹੀ ਮੈਸੇਜ ਆ ਵੀ ਮਾੜੇ ਬੰਦਿਆਂ ਦਾ ਸਾਥ ਨਾ ਦਿਓ। ਸਾਥ ਮੀਨਸ ਇਹ ਆ ਵੀ ਉਹ, ਮੈਂ ਇਹ ਨਹੀਂ ਕਹੂੰਗਾ ਵੀ ਉਹ ਨਾਲ ਰਲਿਓ, ਪਰ ਸਾਥ ਦੇਣ ਦਾ ਮਤਲਬ ਇਹ ਆ ਵੀ ਜਿਹੜੇ ਗੁਆਂਢ ਦੇ ਵਿੱਚ ਇਹ ਬੰਦੇ ਕੰਮ ਕਰਦੇ ਆ, ਹਰ ਗੁਆਂਢੀ ਨੂੰ ਪਤਾ ਹੁੰਦਾ ਵੀ ਸਾਡੇ ਲਾਗਲਾ ਬੰਦਾ ਕੀ ਕਰ ਰਿਹਾ। ਸਾਡੀ ਤਾਂ ਇਹੀ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਤੁਹਾਨੂੰ ਵੀ, ਵੀ ਜਿਹੜੇ ਬੰਦੇ ਇਹੋ ਜਿਹੇ ਆ, ਜਦੋਂ ਤੁਸੀਂ ਫੀਲਡ 'ਚ ਜਾਂਦੇ ਆ, ਉਹਨਾਂ ਦੀ ਇਨਫੋਰਮੇਸ਼ਨ ਸੀਕਰੇਟ ਸਾਨੂੰ ਦਿਓ ਤੇ ਅਸੀਂ ਇਹਨਾਂ ਦੇ ਉੱਤੇ ਠੱਲ ਪਾਈਏ ਸਾਰਿਆਂ ਦੇ। ਇਹ
ਆਏ ਦਿਨ ਜਿਹੜੀ ਗੋਲੀ ਚੱਲਦੀ ਹੈ, ਰਾਤੀ ਬੀਤੀ ਰਾਤ ਵੀ ਦਬੁਰਜੀ ਜਿਹੜੀ ਆ ਗੋਲੀ ਚੱਲੀ ਆ, ਡਾਕਟਰ ਦੇ ਗੋਲੀ ਮਾਰੀ ਗਈ ਆ। ਕੀ ਕਾਰਨ ਕੀ ਆ ਜੀ ਜਿਹੜਾ ਅਹ, ਗੋਲੀਆਂ ਜਿਹੜੀਆਂ ਲਗਾਤਾਰ ਚੱਲਦੀਆਂ, ਧੂਲ ਕੇ ਚੱਲੀ ਆ ਗੋਲੀ, ਉਸ ਤੋਂ ਪਹਿਲਾਂ ਫਿਰੌਤੀ ਮੰਗੀ ਗਈ ਸੀ, ਉਹਦੇ ਘਰ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ। ਕਿੱਥੇ ਨਾ ਕਿੱਥੇ ਖਾਕੀ ਦਾ ਡਰ ਜਿਹੜਾ ਵਾ ਖਤਮ ਹੁੰਦਾ ਨਜ਼ਰ ਆ ਰਿਹਾ ਜੀ।
ਖਾਕੀ ਦਾ ਡਰ ਤਾਂ ਦੇਖੋ, ਸਾਰੇ ਲੋਕ ਅਸੀਂ ਲਾਅ ਐਂਡ ਆਰਡਰ ਨੂੰ ਮੰਨਣ ਵਾਲੇ ਆ, ਆਪਣੇ ਕਾਨੂੰਨ ਨੂੰ ਮੰਨਣ ਵਾਲੇ ਆ। Law order law and order ਨੂੰ ਮੇਨਟੇਨ ਕਰਨਾ ਤਾਂ ਸਾਡੀ ਡਿਊਟੀ ਆ, ਲੇਕਿਨ ਕੀ ਆ, ਲੋਕਾਂ ਦੇ ਵਿੱਚ ਜਿਹੜੀ ਆ ਨਵੀਂ ਜਨਰੇਸ਼ਨ ਆ ਗਈ ਆ, ਤੁਸੀਂ ਦੇਖੋਗੇ ਵੀ ਵੀਹ ਤੋਂ ਪੱਚੀ ਸਾਲ ਤੱਕ ਦੇ ਆ ਬੱਚੇ ਜਿਹੜੇ ਇਹਨਾਂ ਕੰਮਾਂ 'ਚ ਇਨਵੋਲਵ ਹੋਏ ਆ।
ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਮਾਂ ਪਿਓ ਇਹਨਾਂ ਨੂੰ ਰੋਕਦੇ ਨਹੀਂ, ਘਰ ਆ ਰਹੇ ਆ ਦੋ ਦੋ ਚਾਰ ਚਾਰ। ਹੁਣ ਜਿਹੜਾ ਅਸੀਂ ਆ ਰੀਸੈਂਟਲੀ ਫੜਿਆ ਜੰਡਿਆਲੇ, ਜਿਹੜੀ ਗੋਲੀ ਚੱਲੀ ਸੀ ਆਪਣੇ ਆ ਪੰਸਾਰੀ ਵਾਲਿਆਂ ਦੇ, ਹੁਣ ਉਹ ਦੇਖੋ ਮੱਤੇ ਵਾਲੇ ਏਰੀਏ ਦੇ ਵਿੱਚ ਜੋ ਉਹਨਾਂ ਦੀ ਪੁੱਛਗਿੱਛ 'ਚੋਂ ਆਇਆ ਵੀ ਮੱਤੇ ਵਾਲੇ ਇੱਕ ਬੰਦੇ ਦੇ ਘਰ ਰਹਿ ਰਹੇ। ਹੁਣ ਕੀ ਉਸ ਦੇ ਮਾਂ ਪਿਓ ਨੂੰ ਨਹੀਂ ਪਤਾ ਵੀ ਇਹ ਮਾੜੇ ਬੰਦੇ ਆ ਸਾਡੇ ਘਰ ਦੇ ਵਿੱਚ ਬੈਠੇ ਆ, ਜਾਂ ਆਂਢ ਗੁਆਂਢ ਦੇ ਵਿੱਚ ਨਹੀਂ ਪਤਾ ਵੀ ਇਹ ਬੰਦੇ ਨਾ ਉਹਨਾਂ ਦੇ ਕੋਈ ਰਿਸ਼ਤੇਦਾਰ ਆ ਜੀ ਸੱਜਣ ਦੋਸਤ ਆ? ਮਤਲਬ ਇਹ ਜਿਹੜੀ ਚੀਜ਼ ਹੈਗੀ ਆ ਨਾ, ਇਕੱਲਾ ਪ੍ਰਸ਼ਾਸਨ ਤੇ ਸਰਕਾਰ ਨਹੀਂ ਕੁਛ ਕਰ ਸਕਦੀ, ਤੁਹਾਡੀ ਵੀ ਡਿਊਟੀ ਆ, ਪਬਲਿਕ ਦੀ ਵੀ ਡਿਊਟੀ ਆ, ਜਿਹੜੇ ਮਾੜੇ ਬੰਦੇ ਆ ਇਹਨਾਂ ਨੂੰ ਫੜਿਆ ਜਾਵੇ ਤੇ ਅਕੋਰਡਿੰਗ ਟੂ ਲਾ ਹੀ ਕਾਰਵਾਈ ਹੁੰਦੀ ਆ। ਤੇ ਸਾਡੇ ਵੱਲੋਂ ਕੋਈ ਇਹੋ ਜਿਹੀ ਢਿੱਲ ਨਹੀਂ ਹੁੰਦੀ। ਹੁਣ ਤੁਹਾਡੇ ਸਾਹਮਣੇ ਕਿੰਨੀਆਂ ਐਕਸਟੋਰਸ਼ਨ ਕਾਲਾਂ ਆਈਆਂ, ਅਸੀਂ ਹੰਡਰਡ ਪਰਸੈਂਟ ਉਹ ਸਾਰੀਆਂ ਟਰੇਸ ਕੀਤੀਆਂ, ਸਾਰੇ ਬੰਦੇ ਫੜ ਕੇ ਅਸੀਂ ਅੰਦਰ ਦਿੱਤੇ ਆ। ਤੇ ਬਾਕੀ ਜਿਹੜਾ ਇਹ ਗੱਲ ਆ, ਹੁਣ ਜੇ ਇਕੱਲਾ ਪ੍ਰਸ਼ਾਸਨ ਨੂੰ ਅਸੀਂ ਕਟਹਿਰੇ 'ਚ ਖੜ੍ਹਾ ਕਰੀਏ ਜਾਂ ਸਰਕਾਰ ਨੂੰ, ਮੈਂ ਇਸ ਚੀਜ਼ ਦੇ ਨਾਲ ਸਹਿਮਤ ਨਹੀਂ। ਸਾਰੇ ਲੋਕਾਂ ਦੀ ਡਿਊਟੀ ਬਣਦੀ ਆ ਆਪੋ ਆਪਣੇ ਏਰੀਏ ਦੇ ਵਿੱਚ ਉਹ ਖੜ੍ਹੇ ਹੋਣ, ਜਿਹੜੇ ਮਾੜੇ ਬੰਦੇ ਆ ਉਹਨਾਂ ਦਾ ਸਾਨੂੰ ਦੱਸਣ। ਇਹ ਤੋਂ ਇਲਾਵਾ ਮੈਂ ਤੁਹਾਨੂੰ ਆਪਣੇ ਜ਼ਿਲ੍ਹੇ ਦੀ ਹੋਰ ਪਰਫਾਰਮੈਂਸ ਜਿਹੜੀ ਆ ਸਾਡੀ ਪੂਰੇ ਸਾਲ ਦੀ ਤੀਜੇ ਮਹੀਨੇ ਤੋਂ ਲੈ ਕੇ ਉਹ ਵੀ ਦੱਸਣੀ ਚਾਹੁੰਦਾ ਵੀ ਸਾਡੇ ਜਿਹੜੀ ਆ N D P C act ਦੇ ਤਹਿਤ ਇੱਕ ਤਿੰਨ ਪੱਚੀ ਤੋਂ ਹੁਣ ਤੱਕ ਜਿਹੜੀ ਅਸੀਂ ਟੋਟਲ ਜਿਹੜੇ ਮੁਕੱਦਮੇ ਆ ਨੌ ਸੌ ਨੜਿਨਵੇਂ ਦਰਜ ਕੀਤੇ ਆ। ਇਹਦੇ ਵਿੱਚ ਸੋਲਾਂ ਸੌ ਚੁਰੰਜਾ ਅਸੀਂ ਜਿਹੜੇ ਆ ਅਕਿਊਜ਼ਡ ਅਰੈਸਟ ਕੀਤੇ ਆ, ਦੋ ਸੌ ਛੱਤੀ ਪੁਆਇੰਟ ਨੌ ਸੌ ਪੰਜਾਹ ਕਿਲੋਗ੍ਰਾਮ ਹੀਰੋਇਨ ਰਿਕਵਰ ਕੀਤੀ ਆ, ਨੌ ਕਿਲੋ ਇੱਕ ਸੌ ਪਚਵੰਜਾ ਗ੍ਰਾਮ ਜਿਹੜੀ ਆ ਅਸੀਂ ਅਫੀਮ ਫੜੀ ਆ, ਇੱਕ ਕਿਲੋ ਭੁੱਕੀ ਤੇ ਅੱਠ ਪੁਆਇੰਟ ਸੱਤ ਸੌ ਅਠੱਤਰ ਕਿਲੋਗ੍ਰਾਮ ਆਈਸ ਜਿਹੜੀ ਆ ਫੜੀ ਆ। ਤੇ ਬਾਕੀ ਜਿਹੜੀਆਂ ਇੱਕ ਲੱਖ ਇਕਾਹਠ ਹਜ਼ਾਰ ਅੱਠ ਸੌ ਅਠੱਤੀ ਕੈਪਸੂਲ ਗੋਲੀਆਂ ਤੇ ਡਰੱਗ ਮਨੀ ਜਿਹੜੀ ਹੈਗੀ ਆ ਉਣੰਜਾ ਲੱਖ ਤੀਹ ਹਜ਼ਾਰ ਤਿੰਨ ਸੌ ਦਸ ਰੁਪਈਏ ਜਿਹੜੇ ਆ ਅਸੀਂ ਡਰੱਗ ਮਨੀ ਫੜੀ ਆ। ਤੇ ਜੇ ਇਹ ਤੋਂ ਅਲੱਗਾ ਜਿਹੜੀ ਹਵਾਲਾ ਮਨੀ ਆ ਉਹ ਇੱਕ ਕਰੋੜ ਚੁਤਾਲੀ ਲੱਖ ਪੈਂਹਠ ਹਜ਼ਾਰ ਦਸ ਰੁਪਈਏ ਤੇ ਨੌ ਹਜ਼ਾਰ ਡਾਲਰ ਜਿਹੜੇ ਆ ਯੂ ਐਸ ਤੇ ਚੌਂਤੀ ਹਜ਼ਾਰ ਚੌਂਤੀ ਸੌ ਦਿਰਾਮ, ਇਹ ਜਿਹੜੇ ਹਵਾਲਾ ਜਿਹੜੀ ਆ ਮਨੀ ਫੜੀ ਆ। ਇਸ ਕਰਕੇ ਦੇਖੋ ਪੂਰੇ ਡਿਸਟ੍ਰਿਕਟ ਦੇ ਵਿੱਚ ਸਾਡੇ ਮੋਸਟਲੀ ਸਾਰੇ ਦੇ ਸਾਰੇ ਕੇਸ ਟਰੇਸ ਆ, ਬੜੀ ਵਧੀਆ ਪਰਫੋਰਮੈਂਸ ਆ, ਸਾਡੀਆਂ ਟੀਮਾਂ ਬੜੀ ਵਧੀਆ ਕੰਮ ਕਰ ਰਹੀਆਂ। ਬਾਕੀ ਜਿਹੜਾ ਜੇ ਕ੍ਰਾਈਮ ਦਾ ਹੈਗਾ, ਕ੍ਰਾਈਮ ਕਰਨ ਵਾਲੇ ਜਿਹੜੇ ਆ ਉਹ ਕਰੀ ਜਾ ਰਹੇ ਆ, ਪਰ ਮੇਰੀ ਲਾਸਟ 'ਤੇ ਤੁਹਾਨੂੰ ਇਹੀ ਬੇਨਤੀ ਆ ਆਪਣੇ ਤੁਹਾਡੇ ਮਾਧਿਅਮ ਰਾਹੀਂ ਵੀ ਤੇ ਤੁਹਾਡਾ ਵੀ ਇਹ 'ਚ ਯੋਗਦਾਨ ਹੋਣਾ ਚਾਹੀਦਾ ਵੀ ਲੋਕਾਂ ਨੂੰ ਸਮਝਾਈਏ ਜਿਹੜੇ ਮਾੜੇ ਬੰਦੇ। ਹੁਣ ਦੇਖੋ ਜੇ ਕੋਈ ਗੱਲਬਾਤ ਗਲਤ ਹੋ ਰਹੀ ਆ, ਹੁਣ ਸ਼ੇਖੂਪੁਰ ਮੁਹੱਲਾ, ਸਾਨੂੰ ਕਦੀ ਕਿਸੇ ਬੰਦੇ ਨੇ ਆਣ ਕੇ ਨਹੀਂ ਇਹ ਕੰਪਲੇਂਟ ਕੀਤੀ ਵੀ ਸਾਡੇ ਗੁਆਂਢ ਦੇ ਵਿੱਚ ਇਹ ਵੇਚਦਾ, ਜਦ ਕਿ ਮਾਨ ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ, ਸਰਕਾਰ ਵੱਲੋਂ ਗੁਪਤ ਨੰਬਰ ਵੀ ਦਿੱਤੇ ਗਏ ਆ। ਕੋਈ ਬੰਦਾ ਨਹੀਂ। ਹੁਣ ਮੇਰਾ ਮੈਂ ਦੇਖ ਲਓ ਸਵੇਰ ਤੋਂ ਸ਼ਾਮ ਤੱਕ ਸਾਡੀਆਂ ਸਾਰੀਆਂ ਟੀਮਾਂ ਕੰਮ ਕਰਦੀਆਂ, ਨੌ ਨੌ ਵਜੇ ਤੱਕ ਅਸੀਂ ਆਫਿਸ ਬਹਿੰਦੇ ਹਾਂ। ਫਿਰ ਵੀ ਮੈਂ ਤਾਂ ਇਹੀ ਲੋਕਾਂ ਨੂੰ ਰਿਕੁਐਸਟ ਕਰੂੰਗਾ ਵੀ ਸਾਨੂੰ ਆਣ ਕੇ ਦੱਸੋ ਜਿਹੜੇ ਬੰਦੇ ਆ, ਕਮ ਸੇ ਕਮ ਜਦੋਂ ਤੁਸੀਂ ਹੋਰ ਕੰਮ ਕਰਦੇ ਆ ਇੱਥੇ ਹੁਣ ਜੇ ਪੰਜ ਬੰਦੇ ਖੜ੍ਹੇ ਹੋ ਜਾਣ, ਜੇ ਆਊਟਸਾਈਡਰ ਬੰਦਾ ਆਉਂਦਾ ਉਹਨੂੰ ਪੁੱਛਣ ਕੀ ਆ, ਉਹ ਦੂਜੇ ਦਿਨ ਵੜੂਗਾ ਹੀ ਨਹੀਂ ਇੱਧਰ। ਲੇਕਿਨ ਲੋਕਾਂ ਦਾ ਜਿਹੜਾ ਖਾਮੋਸ਼ ਹੋ ਜਾਣਾ, ਸਿਰਫ ਕਿੰਤੂ ਪਰੰਤੂ ਕਰਨ ਦੇ ਨਾਲ ਇਹ ਮਸਲਾ ਹੱਲ ਨਹੀਂ ਹੋਣਾ।
ਮਹੱਲਾ ਵਾਸੀ ਪਹਿਰਾ ਲਾਉਣ ਚਾਹੀਦਾ ਵੀ।
ਪਹਿਰਾ ਵੀ ਲੱਗ ਸਕਦਾ। ਦੇਖੋ ਪਿੱਛੇ ਠੀਕਰੀ ਪਹਿਰੇ ਲੱਗਦੇ ਹੁੰਦੇ ਸੀ, ਸਾਰੇ ਅਸੀਂ ਖੁਸ਼ੀ ਦੇ ਨਾਲ ਜਾ ਕੇ ਆਪਣੀ ਸੁਰੱਖਿਆ ਤਾਂ ਆਪਣੀ ਕਰਨੀ ਹੈ ਨਾ, ਜੇ ਠੀਕਰੀ ਪਹਿਰਾ ਵੀ ਲੱਗ ਜਾਏ ਤਾਂ ਬੜੀ ਵਧੀਆ ਗੱਲ ਆ। ਪਰ ਲੋਕ ਹੁਣ ਹਰ ਚੀਜ਼ ਹੀ ਪੁਲਿਸ 'ਤੇ ਸੁੱਟੀ ਜਾਂਦੇ ਆ, ਆਪਣਾ ਕੋਈ ਯੋਗਦਾਨ। ਹੁਣ ਦੇਖੋ ਇੱਦਾਂ ਦੇਖੋ ਬੈਠੇ ਆ, ਅਗਰ ਇਹੀ ਚੀਜ਼ ਕੋਈ ਆਊਟਸਾਈਡਰ ਇਹਨਾਂ ਦੇ ਮੁਹੱਲੇ 'ਚ ਆਉਂਦਾ ਤੇ ਪੁੱਛ ਲੈਣ ਵੀ ਕਿੱਧਰ ਆਏ ਹੋ, ਕੋਈ ਪ੍ਰੋਬਲਮ ਆਉਂਦੀ ਆ ਤਾਂ ਸਾਨੂੰ ਦੱਸ ਦੇਣ, ਅਸੀਂ ਉਹਨਾਂ ਨੂੰ ਪੁੱਛਗਿੱਛ ਕਰ ਲਾਂਗੇ। ਇਹਦੇ ਨਾਲ ਹੀ ਦਹਿਲ ਪੈਣਾ। ਜੇ ਅਸੀਂ ਕਹਿ ਦਈਏ ਹੁਣ ਪੰਜਾਹ ਬੰਦੇ ਬੈਠੇ ਆ, ਇੱਧਰੋਂ ਦਸ ਬੰਦੇ ਮਾੜੇ ਆਉਂਦੇ, ਉਹਨਾਂ ਨੂੰ ਪੁੱਛਣਾ ਹੀ ਨਹੀਂ ਕਿਸੇ ਨੇ, ਤੇ ਹਰ ਜਗ੍ਹਾ ਦੇ ਉੱਤੇ ਅਸੀਂ ਇਕੱਲੇ ਇਕੱਲੇ ਘਰ ਦੇ ਉੱਤੇ ਫੋਰਸ ਨਹੀਂ ਲਾ ਸਕਦੇ। ਹੁਣ ਤੁਸੀਂ ਦੇਖੋ, ਆਹ ਚਾਰ ਪੰਜ ਦਿਨ ਦੇ ਵਿੱਚ ਸਾਡਾ ਦੂਜਾ ਤੀਜਾ ਕੈਸ ਆਪਰੇਸ਼ਨ, ਤੇ ਅਸੀਂ ਹੋਰ ਕੰਮ ਵੀ ਮਾਨਯੋਗ ਅਦਾਲਤਾਂ ਦੇ ਕੰਮ ਵੀ ਕਰਦੇ ਹਾਂ। ਕਿੰਨੇ ਕਿੰਨੀ ਇੱਥੇ ਰੋਜ਼ ਹੀ ਰਜਿਸਟ੍ਰੇਸ਼ਨ ਹੁੰਦੀ ਆ। ਤੋਂ ਮੇਰੀ ਲਾਸਟ ਵਿੱਚ ਤੁਹਾਨੂੰ ਇਹੀ ਆ ਬੇਨਤੀ, ਸਾਰੇ ਲੋਕਾਂ ਨੂੰ ਅਵੇਅਰ ਕਰੋ ਵੀ ਜਿਹੜੇ ਜਿਹੜੇ ਬੰਦੇ ਮਾੜੇ ਜਿਹੜੇ ਏਰੀਏ 'ਚ ਆਉਂਦੇ ਆ, ਉਹ ਥੋੜ੍ਹੇ ਜਿਹੇ ਖੜ੍ਹੇ।